ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸਾਡੀਆਂ ਕੰਧਾਂ ਵਗੈਰਾ ਸਾਰੀਆਂ ਸਿਰੇ ਲੱਗੀਆਂ ਖੜੀਆਂ ਨੇ, ਅਸੀਂ ਉਡੀਕ ਰਹੇ ਹਾਂਗੇ ਝੂਲਾ ਬੰਨ੍ਹਣਾ ਇਹਨੂੰ। ਤੇ ਅੱਜ ਅਸੀਂ ਮੱਝਾਂ ਵਾਲੇ ਬਰਾਂਡੇ ਦਾ ਕੰਮ ਸ਼ੁਰੂ ਕਰ ਲਿਆ।
ਮਾਮਾ, ਮਾਮਾ।
ਕਿਉਂ ਮਾਮਾ?
ਮਾਮਾ ਕਰਦਾ ਆਖਣੇ ਕਰਦਾ। ਮੁੱਛ ਨੂੰ ਖੜੀ ਰੱਖ ਓਏ। ਆ ਵੇ ਲੈ।
ਹਾਂ।
ਮੈਂ ਬਟੇ ਦੇ ਸਕਦਾ।
ਦੇ।
ਪੂਰੀ। ਤੂੰ ਵੀ ਖੜੀ ਰੱਖ ਮੁੱਛ ਤਾਂ ਹੀ ਬੰਦਾ।
ਮੇਰੀ ਤਾਂ ਅਜੇ ਖੜੀ ਹੁੰਦੀ ਨਹੀਂ, ਛੋਟੀ ਆ।
ਮੁੱਛ ਮਰੋੜ ਰੱਖਿਆ ਕਰ।
ਇਹ ਛੋਟੀਆਂ ਬਾਹਲੀਆਂ ਨੇ।
ਹੱਥ ਦੂਜੇ ਲੱਗ ਜਾਂਦੇ ਆ।
ਹੋਰ।
ਉਹ ਸੱਤਾ ਫਿਰਦਾ ਭਾਈ ਰੋੜੇ।
ਇਹ ਤਾਂ ਹੁਣ ਹਿਸਾਬ ਇਹਨੂੰ ਜੋ ਜਰਦਾ ਲਾਉਂਦਾ ਪਹਿਲਾਂ ਬਸ ਪਰਾਂ ਕਰਕੇ ਫੇਰ ਧਰਦਾ।
ਸੱਤਾ, ਸੱਤਾ ਦੇਖੀ, ਹਾਂ ਓਏ। ਉਹ ਸੱਤਾ ਰੋੜੇ ਚ ਇਕੱਠੇ ਕਰਦਾ ਫਿਰਦਾ, ਆਪਣੀ ਪੀਣੀ।
ਹੁਣ ਰੋੜੇ ਇਕੱਠੇ ਕਰਾਂਗੇ। ਐਂ ਤਾਂ ਹੋ ਗਈ ਮਾਮਾ ਥੋੜੀ ਜਿਹੀ ਤਾਂ। ਅਰੇ।
ਇਹਦੀ ਲੈ ਲੈ ਸਵਾਰ ਕੇ।
ਉੱਠ ਫੜ, ਉਹਦੀ ਲੈ, ਹੁਣ ਨਿਮਲੇ ਦੀ। ਉਹ ਪੈਰ ਤੇ ਫੜ।
ਨਿਕਲੇ ਜੀ। ਇੱਕ ਇੱਟ ਹੋ ਪਈ ਆ, ਉਹ ਝਾਕੀ ਜਾਂਦੀ ਆਪਣੇ ਕੰਨੀ।
ਚੱਕ ਲਿਆ ਫਿਰ, ਫੜਾ ਮਿਸਤਰੀ ਨੂੰ।
ਫੜਾ, ਭੱਜ ਕੇ ਜਾ।
ਜਾਵਾਂਗੇ ਰਾਤ ਤੋਂ।
ਨਾ, ਉਹ ਮਿਣਦਾ ਮਿਸਤਰੀ।
ਨਿਗਾਹ ਪੈ ਗਈ।
ਭੱਜ ਕੇ ਜਾ।
ਇੱਕ ਡਲਾ ਵੀ ਪਿਆ ਕੋਲੇ।
ਹਾਂ।
ਉਹਦਾ ਮਿਸਤਰੀ ਡਲਾ, ਉਹਦਾ ਮਿਸਤਰੀ ਡਲਾ ਛੱਡ ਦੇਣਾ। ਮਾਮਾ ਕੋ ਖਾਧਾ ਮੈਂ ਹੀ ਤੀ ਥੱਲੇ।
ਐ ਡਲਾ ਲੱਗੀ।
ਹੂੰ।
ਐ ਕਿਆ ਡਰਦਾ ਤੂੰ? ਕਿਹੜੇ? ਉਹ ਵੀ ਡਰੀ ਜਾਂਦਾ ਹੈ।
ਗਾਣਾ ਲਾਓ ਸੋਹਣੇ।
ਗਾਣਾ ਲਾਉਣਾ?
ਬਾਬੇ ਨੂੰ।
ਲਾ ਲਾਂਗੇ, ਲਾ ਲਾਂਗੇ, ਕੋਈ ਨਹੀਂ। ਅੱਜ ਤੁਹਾਡੇ ਚੱਪਾਂ ਡਿਲੀਟ ਕਰਾਂਗੇ ਅਸੀਂ ਰਾਤ ਨੂੰ ਨਾ। ਗਾਣੇ ਡਿਲੀਟ ਕਰਾਂਗੇ ਦੋਨਾਂ ਦੇ, ਨਾਲੇ ਫੋਨ ਆਪਸ ਵਿੱਚ ਬਦਲਾਂਗੇ ਤੁਹਾਡੇ।
ਮਾਮਾ ਪੀਂਦਾ ਨਹੀਂ, ਕੱਖ ਨਹੀਂ ਪੀਂਦਾ। ਲੈਂਟਰ ਵਾਲੇ ਨੇ ਮਾਮੇ ਦੇ ਮੂਹਰੇ ਬੋਤਲ ਜ਼ਰੂਰ ਧਰਨੀ ਆ।
ਠੀਕ ਹੈ।
ਲਵੇ ਮੈਂ ਬੈਠੂੰ ਵੀਰੇ।
ਚੰਗਾ।
ਪੀਵੇ ਨਾ ਪੀਵੇ।
ਚੰਗਾ।
ਵਿਆਹ ਬੈਠਣ ਬੈਲੀ।
ਠੀਕ ਹੈ।
ਨਹੀਂ, ਆਪਣੇ ਨੇੜੇ ਵੀ ਨਹੀਂ ਜਾਣਾ।
ਪੀ ਨਾ ਪੀ। ਤੇਰੇ ਕੋਲ ਬੈਠੂੰ ਮੈਂ।
ਤੇਰੇ ਕੋਲ ਹੀ ਬੈਠੂੰ ਮਾੜਾ ਜਿਹਾ।
ਹਾਂ, ਪੈਗ ਮੈਂ ਲਾਉਣਾ, ਤੂੰ ਕੋਲ ਬਹਿ ਜੀ ਬਸ।
ਹਾਂ।
ਨਾ, ਨਾ, ਕੋਲੇ।
ਅੱਧੀ ਸਰੀਰ ਦੇ।
ਆਪਣੇ ਇਹਨਾਂ ਦਾ ਕੋਈ ਜੇਬ ਨਹੀਂ ਝੂਠੇ ਚੱਕਦੇ ਇੱਥੋਂ।
ਚੱਲ ਆਇਆ ਯਾਰ, ਦਿਲ ਜਿੱਤ ਲਿਆ ਬਾਬੇ ਨੇ।
ਆਂਡਾ, ਮਾਮੇ ਆਂਡਾ ਖਾ ਲਿਆ, ਫਿਰ ਉਹਦਾ ਇੱਕੋ ਹੀ ਗੱਲ ਆ ਫਿਰ, ਕਿਉਂ ਵੀ? ਜੇ ਆਂਡਾ ਖਾ ਲਿਆ ਫਿਰ ਦਾਰੂ ਪੀ ਲਈ, ਬਸ ਉਹ ਇੱਕੋ ਹੀ ਗੱਲ ਆ।
ਆਂਡੇ ਦਾ ਕਿਵੇਂ ਇਹਨਾਂ ਘਰੇ ਬਣਦਾ ਹੈ।
ਸੱਤੇ ਨੂੰ ਪੁੱਛ ਕੇ ਦੇਖ।
ਬਸੰਤੀ ਪਾਉਂਦੇ ਬਈ, ਗੋਲੀਆਂ ਕੱਟਾ।
ਚੰਗਾ ਤੂੰ ਐਂ ਕਰੀਂ, ਉੱਥੇ ਮੈਂ ਪੁੱਛੂੰਗਾ।
ਜਵਾਕਾਂ ਦਾ ਪਛਾਣ।
ਲਾਲਾ ਨੇ, ਲਾਲਾ ਇਹਦੇ ਮੈਂ ਉੱਥੇ ਮੈਂ ਜਾਊਂਗਾ ਆ ਕਿਸੇ ਕਿਤੇ। ਮੈਂ ਪੁੱਛੂ ਵੀ ਇੱਕ ਬੰਦਾ ਕਹਿੰਦਾ ਵੀ ਆਂਡੇ ਦਾ ਕੀ ਫਾਇਦਾ
ਆਂਡੇ ਦਾ ਤੈਨੂੰ ਸਾਹਮਣੇ ਖਾ ਕੇ ਦਿਖਾ ਦੇਣੇ, ਮੀਟ ਸਾਹਮਣੇ। ਬੱਕਰੇ ਬਣਾਵਾਂਗੇ ਇੱਥੇ ਮਲੇਰਕੋਟਲੇ ਲਿਆ ਕੇ।
ਹਲਾਲ ਕਰਕੇ, ਹਲਾਲ।
ਹਲਾਲ ਕਰਕੇ।
ਹਾਂ।
ਹਲਾਲ ਕਰਕੇ।
ਸੱਤ ਬੱਕਰੇ।
ਓਏ ਰਣਜੀਤ।
ਸੱਤ ਬੱਕਰੇ ਬਣਾਏ ਸੀ ਇੱਥੇ ਮਲੇਰਕੋਟਲੇ।
ਬੱਕਰੇ ਨੂੰ ਹਲਾਲ ਕਰਦੇ ਨੇ ਬਾਈ।
ਇਹਨਾਂ ਦੀ ਲੈ ਲਈਏ ਬਈ।
ਤੁਰਿਆ ਰਣਜੀਤ।
ਆ ਇੱਕੋ ਜਿਹੇ ਕੱਪੜੇ ਟਰਾਈਡੈਂਟ ਵਾਲੇ ਬਣੇ ਫਿਰਦੇ ਨੇ ਆ ਓਏ।
ਉਹ ਆਉਂਦਾ ਬਾਬੂ ਜੀ।
ਬਾਬੂ ਜੀ।
ਆ ਸੱਤਾ ਸਿੰਘ ਪਹੁੰਚ ਰਹੇ ਨੇ ਭਾਈ ਗਰਾਊਂਡ ਵਿੱਚ। ਮਾਮਾ। ਉਹਦੀ ਬਣਾਓ, ਢਿੱਲਾ ਮੂੰਹ ਕਰੀ ਬੈਠਾ ਉੱਤੇ ਪੈੜ ਤੇ।
ਉਹ ਪੈਰ ਤੇ।
ਹਾਂ ਮਿਸਤਰੀ, ਵੀਡੀਓ ਬਣ ਰਹੀ ਤੁਹਾਡੀ। ਹੈਂ? ਵੀਡੀਓ ਬਣਾ ਰਹੇ ਹਾਂ।
ਅੱਜ ਵੀਡੀਓ ਕਾਹਨੂੰ ਬਣਾਉਂਦੇ ਹੋ?
ਵਲੌਗ ਬਣਾਉਂਦੇ ਹੋ।
ਭੇਜਾਂਗੇ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ।
ਹੋਰ ਪਤਾ ਲੱਗੇ ਵੀ ਕਿੱਥੇ ਵਗ ਗਿਆ ਕੰਮ।
ਆ ਜਾਓ, ਆ ਜਾਓ, ਆ ਜਾਓ।
ਚਲੋ। ਚਲੋ, ਕੀ ਕਰਨਾ, ਨਵੀਂ
ਹਾਂਜੀ, ਹੁਣ ਦੱਸੋ ਨਵੀਂ ਇੱਟਾਂ?
ਹਾਂਜੀ, ਹਾਂ, ਹੁਣ ਨਵੀਂ ਲੈ।
ਠੀਕ ਹੈ।
ਬਣਾ ਰਿਹਾ ਬੇਲੀ ਬੰਦੇ ਵਿੱਚ ਲੈ ਦੇਗੇ।
ਹਾਂ ਹਾਂ, ਆ ਗਏ, ਸਾਰੇ ਆਏ ਨੇ।
ਸਾਰੇ ਆ ਗਏ।
ਜਿਹੜੇ ਕੋਲੇ ਬੈਠੇ।
ਅੱਜ ਜਿਹੜੇ ਲਵੇ ਬੈਠੇ ਨੇ, ਇਹ ਬੇਲੇ ਨੇ।
ਓ ਚਲੋ, ਉਹ ਗਾਰਾ ਬਣਾ ਦੇ, ਮਿਸਤਰੀ ਗਾਰਾ ਉਡੀਕੀ ਜਾਂਦਾ। ਗਾਰਾ ਬਣਾ ਦੇ। ਪਾਣੀ ਦਾ ਛਿੱਟਾ ਕਹਿੰਦਾ ਤੈਨੂੰ ਉਹਨੂੰ ਗਾਰੇ ਤੇ। ਹੋਰ ਪਾਣੀ ਲਾ ਲਈ। ਤਰਨ, ਇੱਧਰ ਫੜਾ ਕਰ। ਚਲ ਸਰ ਜੂ। ਹੁਣ ਇੱਕੋ ਹੀ ਰੇਲਾ ਲੱਗੂ ਜੀ ਬਸ ਹੋਰ?
ਨਾ ਜੀ, ਲਵੇ ਲੱਗਦੇ ਨੇ ਕਈ ਅਜੇ।
ਅੱਛਾ। ਲੈ ਫੜ। ਇੱਟ ਫੜ ਹੁਣ ਤੂੰ।
ਉਹਨਾਂ ਗਾਡੀ ਦਾ ਨਾਲ ਵੀ ਬਣਾਉਣਾ ਬੱਤੇ ਇਹਦੇ ਡਿੱਗਣੇ।
ਹੈਂ? ਹਾਂ।
ਇਹ ਤਿੰਨ ਲੱਗਣਗੇ ਹੁਣ ਤੇ।
ਅੱਛਾ।
ਦੇਖੀ।
ਲਿਆ ਮਾੜੇ, ਇੱਥੇ ਹੀ ਖੜ ਗਿਆ। ਰੇਹੜੀ ਲਾਏ ਥੱਲੇ। ਲਓ ਜੀ, ਇੱਕ ਟਰਾਲੀ ਅੱਜ ਫੇਰ ਭਰ ਕੇ ਲਿਆਂਦੀ। ਮੈਂ ਭਰਾਂ ਯਾਰ ਹੋਰ ਸਾਰੀਆਂ ਟਰਾਲੀਆਂ ਹੁਣ। ਨਾ, ਤੂੰ ਲਾ ਕੇ ਆ। ਭਰੂ ਮੈਂ ਆਪੇ। ਅਮਾ, ਇੱਥੇ ਖੜਾ ਜਾ ਓਏ। ਤੋਰ ਦੇ ਗੁੱਗੂ ਗਿੱਲ ਵਾਲੀ।
ਆ ਆਉਂਦਾ ਜੀ ਹੈੱਡ ਸਾਹਿਬ।
ਹੈੱਡ ਸਾਹਿਬ। ਚਾਕੂ ਭਰ ਲਈ। ਮੰਮਾ।